ਜਮਾਲਪੁਰ ਵਿਖੇ ਧੋਬੀ ਸ਼ੋਅਰੂਮ ਸਟੋਰ ਦਾ ਉਦਘਾਟਨ ਕੀਤਾ ਗਿਆ। ਇਸ ਸ਼ੋਅਰੂਮ ਦਾ ਉਦਘਾਟਨ ਅਨਾਨੀਆ ਸਚਦੇਵਾ ਦੇ ਸ਼ੁਭ ਹੱਥੋਂ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਤੇ ਵਿਜੇ ਸਚਦੇਵਾ ਦੇ ਨਾਲ ਹੀ ਪਤਨੀ ਤੇ ਬੇਟਾ ਅਲੋਕ ਸਚਦੇਵਾ ਤੇ ਸਟਾਫ ਤੇ ਹੋਰ ਪੂਰਾ ਸਚਦੇਵਾ ਪਰਿਵਾਰ ਮੌਜੂਦ ਰਿਹਾ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਵਿਜੇ ਸਚਦੇਵਾ ਨੇ ਦੱਸਿਆ ਕਿ ਅਸੀਂ ਸ਼ੋਅਰੂਮ ਦਾ ਨਾਮ ਬਹੁਤ ਹੀ ਸਿੰਪਲ ਰੱਖਿਆ ਹੈ ਧੋਬੀ, ਤਾਂ ਹਰ ਇੱਕ ਦੇ ਜ਼ੁਬਾਨ ਤੇ ਆਸਾਨੀ ਦੇ ਨਾਲ ਆ ਜਾਵੇਗਾ। ਇਸ ਵਿੱਚ ਡਰਾਈ ਕਲੀਨ, ਸਿਲਕੀ ਕੱਪੜੇ, ਬੂਟ, ਵੂਲਨ ਦੇ ਕੱਪੜੇ, ਕੋਟਨ ਦੇ ਕੱਪੜੇ ਆਦਿ ਕਸਟਮਰ ਨੂੰ ਟਾਈਮ ਸਿਰ ਡਿਲੀਵਰੀ ਕੀਤੀ ਜਾਵੇਗੀ। ਵੇਖੋ TV news india 265 ਲਈ ਲੁਧਿਆਣਾ ਤੋਂ ਪੱਤਰਕਾਰ ਦੁਪਿੰਦਰ ਸਿੰਘ ਸੰਨੀ ਦੀ ਖਾਸ ਰਿਪੋਰਟ।
ਸਰ, ਜਿਹੜੀ ਜਮਾਲਪੁਰ ਓਪਨਿੰਗ ਕੀਤੀ ਗਈ ਸ਼ੋਪ ਦੀ, ਕੀ ਨਾਮ ਹੈ ਸ਼ੋਪ ਦਾ?
ਧੋਬੀ।
ਅੱਛਾ ਜੀ।
ਧੋਬੀ ਅਸੀਂ ਆਪਣਾ ਦੇਸੀ ਨਾਂ ਰੱਖਿਆ।
ਠੀਕ ਹੈ ਸਰ।
ਹੈਂ, ਤਾਂ ਕਿ ਲੋਕਾਂ ਦੀ ਜ਼ੁਬਾਨ ਤੇ ਆਰਾਮ ਨਾਲ ਚੜ੍ਹ ਜਾਵੇ।
ਠੀਕ ਹੈ ਸਰ। ਇਹ ਆਪਣੀ ਕਿਸ ਚੀਜ਼ ਦੀ ਓਪਨਿੰਗ ਹੈ ਸਰ? ਆਪਣੇ ਕੀ ਕੀ ਬਣਦੇ ਇਹਦੇ ਤੇ?
ਇਹ ਇੱਥੇ ਹੈਗੇ ਲਾਂਡਰੀ ਤੇ ਡਰਾਈ ਕਲੀਨਿੰਗ।
ਠੀਕ ਹੈ ਸਰ। ਤੇ ਇਹਦੇ 'ਚ ਕੀ ਬੈਨੀਫਿਟ ਮਿਲੂਗਾ ਸਰ?
ਇਹਦੇ ਤੁਹਾਡੇ ਸਿਲਕ ਦੇ ਕੱਪੜੇ, ਸ਼ਿਫੋਨ, ਸ਼ੂਜ਼, ਬਲੈਂਕਟ, ਵੂਲਨ, ਕਾਰਪੇਟ, ਇਹ ਸਾਰੇ ਇੱਥੇ ਵਾਸ਼ ਹੋਣਗੇ।
ਠੀਕ ਹੈ ਸਰ। ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਸਰ?
ਅਸੀਂ ਕਹਿੰਦੇ ਵੀ ਇੱਥੇ ਤੁਹਾਨੂੰ ਜਿਹੜਾ ਵੀ ਅਸੀਂ ਕੈਮੀਕਲ ਯੂਜ਼ ਕਰ ਰਹੇ ਹਾਂ, ਉਹ ਈਕੋ ਫਰੈਂਡਲੀ ਕੈਮੀਕਲ ਹੈ। ਕੋਈ ਅਸੀਂ ਦੇਸੀ ਕੈਮੀਕਲ ਨਹੀਂ ਯੂਜ਼ ਕਰ ਰਹੇ ਔਰ ਇਹ ਜਿਹੜਾ ਕੈਮੀਕਲ ਹੈ, ਤੁਹਾਡੀ ਸਕਿਨ ਵਾਸਤੇ ਸੇਫ ਹੈਗਾ।
ਠੀਕ ਹੈ ਸਰ।
ਬੈਸਟ ਕੈਮੀਕਲ ਯੂਜ਼ ਕਰ ਰਹੇ ਔਰ ਬੈਸਟ ਮਸ਼ੀਨਰੀ।
ਠੀਕ ਹੈ ਸਰ, ਓਕੇ। ਇਸ ਮੌਕੇ ਤੇ
ਮੈਂ ਤਾਂ ਪਹਿਲੋਂ ਆਪਣੇ ਬਾਊ ਨੂੰ ਵਧਾਈ ਦੇਣਾ ਚਾਹੂੰਗਾ ਕਿ ਜਿਨ੍ਹਾਂ ਨੇ ਇਹ ਸਟੋਰ ਖੋਲ੍ਹਿਆ।
ਤੇ ਇਹਦੇ ਵਿੱਚ ਤੁਹਾਡੇ ਕੀ ਕੀ ਬਣਦਾ ਵਾ ਸਟੋਰ ਦੇ ਵਿੱਚ?
ਸਟੋਰ ਦੇ ਵਿੱਚ ਅਸੀਂ ਕਸਟਮਰ ਨੂੰ ਮਤਲਬ ਜਿਹੜੇ ਜਰਮਨੀ ਦੇ ਕੈਮੀਕਲ ਨੇ, ਠੀਕ ਆ, ਉਹ ਫੈਸਿਲਿਟੀਆਂ ਪ੍ਰੋਵਾਈਡ ਕਰਵਾਵਾਂਗੇ, ਜਿਵੇਂ ਇਹਦੇ 'ਚ ਕਾਟਨ ਦੇ ਕੱਪੜੇ, ਸ਼ਿਫੋਨ ਦੇ ਕੱਪੜੇ, ਸਿਲਕੀ ਕੱਪੜੇ, ਠੀਕ ਹੈ, ਤੇ ਕਸਟਮਰ ਨੂੰ ਟਾਈਮ ਟੂ ਟਾਈਮ ਡਿਲੀਵਰੀ ਦਿੱਤੀ ਜਾਊਗੀ। ਠੀਕ ਹੈ, ਤੇ ਅਸੀਂ ਕਸਟਮਰ ਨੂੰ ਇਹੀ ਕਹਿਣਾ ਚਾਹਾਂਗੇ ਕਿ ਸਾਨੂੰ ਇੱਕ ਤੋਂ ਇੱਕ ਮੌਕਾ ਜ਼ਰੂਰ ਦਿਓ।
ਠੀਕ ਹੈ ਸਰ, ਰਾਈਟ ਸਰ। ਹਾਂਜੀ ਸਰ। ਦੀਪ ਜੀ, ਕੀ ਕਹਿਣਾ ਚਾਹੋਗੇ ਜਿਹੜਾ ਸਟੋਰ ਦਾ ਦਫ਼ਤਰ ਉਦਘਾਟਨ?
ਪਹਿਲਾਂ ਤਾਂ ਮੈਂ ਆਪਣੇ ਬਾਊਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹਾਂਗਾ ਜੀ, ਜੋ ਇਹਨਾਂ ਨੇ ਇਹ ਸਟੋਰ ਓਪਨ ਕੀਤਾ ਹੈ। ਤੇ ਸਾਡੇ ਬਾਊ ਜੀ ਦੀ ਸੋਚ ਹੈ ਕਿ ਮਤਲਬ ਲੁਧਿਆਣੇ ਸ਼ਹਿਰ ਨਹੀਂ, ਆਲ ਪੰਜਾਬ ਦੇ ਵਿੱਚ ਇਹੋ ਜਿਹੇ ਮਤਲਬ ਹੋਰ ਸਟੋਰ ਓਪਨ ਕਰਨ ਦੀ।
ਠੀਕ ਹੈ ਸਰ।
ਤੇ ਅਸੀਂ ਲੋਕਾਂ ਨੂੰ ਵੀ ਜਾਗਰੂਕ ਕਰਨਾ ਚਾਹਾਂਗੇ ਵੀ ਜੋ ਚੀਜ਼ ਅਸੀਂ ਕਰਨੀ ਹੈ, ਉਹ ਹੋਰ ਮਤਲਬ ਤੁਸੀਂ ਇੱਕ ਵਾਰ ਸਾਨੂੰ ਮੌਕਾ ਦਿਓ ਵੀ ਤੁਹਾਨੂੰ ਉਹ ਚੀਜ਼ ਉੱਥੇ ਪ੍ਰੋਵਾਈਡ ਨਹੀਂ ਹੋਊਗੀ ਜੋ ਚੀਜ਼ ਅਸੀਂ ਪ੍ਰੋਵਾਈਡ ਕਰਦੇ।
ਇਹ ਆਪਣਾ ਸ਼ੋਰੂਮ ਇੱਕ ਹੀ ਕਿ ਹੋਰ ਵੀ ਆਪਣੇ ਹੈਗੇ?
ਨਹੀਂ, ਹਲੇ ਫਸਟ ਹੈ ਜੀ।
ਹਾਲੇ ਫਸਟ?
ਹਾਂਜੀ।
ਠੀਕ ਹੈ। ਚਲੋ, ਪਰਮਾਤਮਾ ਅੱਗੇ ਅਰਦਾਸ ਆ ਵੀ ਤੁਹਾਨੂੰ ਹੋਰ ਸ਼ੋਰੂਮ ਇਹੋ ਜਿਹੇ ਬਣਾ ਕੇ ਦਿੱਤੇ ਜਾਣ।
Thank you sir.
ਤੁਹਾਡੀ ਮਿਹਰ ਰੰਗ ਲੈ ਕੇ ਆਵੇ।
Thank you.
ਸਾਡੇ TV news india ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਠੀਕ ਹੈ ਜੀ।